ਮੈਜੋਰਟੀ ਵਾਲੀ ਸਰਕਾਰ ਜਿਹੜੀ ਹੋਵੇ, ਤਗੜੀ ਮੈਜੋਰਟੀ ਵਾਲੀ, ਤੇ ਆਪਣੇ ਵਿਰੋਧੀਆਂ ਨੂੰ ਬਰਦਾਸ਼ਤ ਨਾ ਕਰੇ ਕਿ ਸਵਾਲ ਕਰਦੇ ਆ ਸਾਹਮਣੇ। ਵੱਡੀ ਗਿਣਤੀ ਦੇ ਵਿੱਚ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ, ਸਸਪੈਂਡ ਕਰ ਦਿੱਤੇ ਗਏ ਪਾਰਲੀਮੈਂਟ ਮੈਂਬਰ।
ਸੰਦੀਪ, ਇਹ ਤਾਨਾਸ਼ਾਹੀ ਆ। ਪਾਰਲੀਮੈਂਟ ਦੇ ਇਤਿਹਾਸ ਦੇ ਵਿੱਚ ਪਹਿਲੀ ਦਫਾ ਸ਼ਾਇਦ ਹੋਊਗਾ ਕਿ ਅਠੱਤਰ ਜਿਹੜੇ ਪਾਰਲੀਮੈਂਟ ਮੈਂਬਰ ਪਾਰਲੀਮੈਂਟ, ਚਾਹੇ ਉਹ ਰਾਜ ਸਭਾ ਦੇ ਵਿੱਚ ਚਾਹੇ ਲੋਕ ਸਭਾ ਦੇ ਵਿੱਚ, ਮੁਅੱਤਲ ਕਰ ਦਿੱਤੇ। ਉਹਨਾਂ ਦਾ ਗੁਨਾਹ ਕੀ ਆ? ਕੌਮ ਬੀਜੇਪੀ ਦੇ ਤੇ ਆਪ ਨਹੀਂ ਸੀ ਕਈ ਕਈ ਦਿਨ ਪਾਰਲੀਮੈਂਟ ਚੱਲਣ ਦਿੰਦੀ, ਤੇ ਹੁਣ ਕਹਿੰਦੇ ਕਿ ਨਹੀਂ, ਤੁਸੀਂ ਇਸ ਤੇ ਸਿਆਸਤ ਕਰ ਰਹੇ। ਕਿਉਂ ਨਹੀਂ ਸਿਆਸਤ ਕਰ ਰਹੇ? ਖੁਦਾ ਨਾ ਖਾਸਤਾ ਉਹ ਤੇ ਹੈ ਸੀ ਉਹ ਧੂਵੇਂ ਵਾਲੇ ਹੈ ਸੀ, ਕੀ ਉਹਨੂੰ ਬੋਲਦੇ ਹੈਗੇ ਜੀ, ਹਨਾ, ਰੰਗਾਂ ਵਾਲੇ ਪਟਾਕੇ, ਧੂਵੇਂ ਵਾਲੇ ਪਟਾਕੇ ਸੀ।
ਰੰਗਾਂ ਵਾਲੇ
ਰੱਬ ਨਾ ਕਰੇ ਜੇ ਕੁਝ ਹੋਰ ਹੁੰਦਾ ਤੇ ਸਾਰੀ ਪਾਰਲੀਮੈਂਟ ਇਸ ਟਾਈਮ ਵਿਹਲੀ ਬਣ ਜਾਣੀ ਸੀ, ਹਨਾ। ਤੇ ਘੱਟੋ ਘੱਟ ਆਪੋਜੀਸ਼ਨ ਕੰਮ, ਜੇ ਲੋਕ ਉੱਥੇ ਮੁੱਦਾ ਨਹੀਂ ਉਠਾਉਣਗੇ ਤਾਂ, ਕਿਉਂਕਿ ਦੇਸ਼ ਦੇ ਪ੍ਰਾਈਮ ਮਿਨਿਸਟਰ ਨੂੰ ਪਾਰਲੀਮੈਂਟ ਦੇ ਵਿੱਚ ਜਵਾਬ ਦੇਣਾ ਚਾਹੀਦਾ। ਤੁਸੀਂ ਛੱਡੋ ਨਾ ਦਿਓ ਮੋਦੀ ਸਾਹਿਬ, ਘੱਟੋ ਘੱਟ ਦੇਸ਼ ਦੇ ਗ੍ਰਹਿ ਮੰਤਰੀ ਦੀ ਜ਼ਿੰਮੇਵਾਰੀ ਨਹੀਂ ਬਣਦੀ ਪਾਰਲੀਮੈਂਟ ਦੇ ਵਿੱਚ। ਆਪੋਜੀਸ਼ਨ ਡਿਮਾਂਡ ਕੀ ਕਰ ਰਿਹਾ ਕਿ ਇਸ ਤੇ ਚਰਚਾ ਹੋਣੀ ਚਾਹੀਦੀ ਹੈ ਔਰ ਇਸ ਤੇ ਦੇਸ਼ ਦੇ ਗ੍ਰਹਿ ਮੰਤਰੀ ਨੂੰ ਜਵਾਬ ਦੇਣਾ ਚਾਹੀਦਾ ਅਮਿਤ ਸ਼ਾਹ ਨੂੰ। ਜਵਾਬ ਤੁਸੀਂ ਦਿਓ ਨਾ ਤੇ ਆਪੋਜੀਸ਼ਨ ਨੂੰ ਬੋਲਣ ਨਾ ਦਿਓ। ਜੇ ਆਪੋਜੀਸ਼ਨ ਹੰਗਾਮਾ ਕਰਦੇ, ਤੁਸੀਂ ਕਹਿੰਦੇ ਨਹੀਂ। ਉਹਨਾਂ ਨੂੰ ਬਾਈ ਦਸੰਬਰ ਤੱਕ ਆ ਸਰਦ ਰੁੱਤ ਇਜਲਾਸ, ਬਾਈ ਤਰੀਕ ਤੱਕ ਪੱਕੇ ਤੌਰ ਤੇ ਤੁਸੀਂ ਮੁਅੱਤਲ ਕਰ ਦਿੱਤਾ। ਇਹ ਡੈਮੋਕ੍ਰੇਸੀ ਨਹੀਂ ਹੈ, ਇਹ ਡੈਮੋਕ੍ਰੇਸੀ ਦਾ ਘਾਣ ਕੀਤਾ ਜਾ ਰਿਹਾ ਹੈਗਾ। ਤੁਸੀਂ ਲੋਕਤੰਤਰ ਦੀ ਆਵਾਜ਼ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਨੇ ਪਾਰਲੀਮੈਂਟ ਜਾਂ ਅਸੈਂਬਲੀਆਂ ਦੇ ਵਿੱਚ ਨਹੀਂ ਚੁੱਕਣੀ ਤੇ ਉਹਨਾਂ ਨੇ ਜਾ ਕੇ ਮੜੀਆਂ 'ਚ ਚੁੱਕਣੀ ਹੈ ਜਾਂ ਖੇਡ ਗਰਾਊਂਡਾਂ ਦੇ ਵਿੱਚ ਚੁੱਕਣੀ ਹੈ। ਫਿਰ ਤੁਸੀਂ ਨਾ ਕਿਹਾ ਕਰੋ ਕਿ ਜਿਹੜੇ ਪਾਰਲੀਮੈਂਟ ਜਾਂ ਅਸੈਂਬਲੀਆਂ ਨੇ ਇਹ ਲੋਕਤੰਤਰ ਦੇ ਮੰਦਰ ਨੇ। ਜਿਸ ਲੋਕਤੰਤਰ ਦੇ ਮੰਦਰ ਦੇ ਵਿੱਚ ਚੁਣੇ ਹੋਏ ਨੁਮਾਇੰਦਿਆਂ ਨੂੰ ਗੱਲ ਕਰਨ ਦਾ ਹੱਕ ਨਹੀਂ ਜਾਂ ਖੋਹਿਆ ਜਾ ਰਿਹਾ ਹੈਗਾ, ਉਹ ਚਾਹੇ ਪਾਰਲੀਮੈਂਟ ਆ ਚਾਹੇ ਉਹ ਰਾਜ ਸਭਾ, ਤੇ ਫਿਰ ਫਿਰ ਲੋਕ ਚੁਣ ਕੇ ਕਿਉਂ ਭੇਜਦੇ ਹੈਗੇ? ਕਿਉਂ ਇਹਨਾਂ ਨਾਲ ਪੈਸਾ ਖਰਚ ਕੀਤੇ? ਢਾਈ ਢਾਈ ਲੱਖ ਰੁਪਈਆ ਇੱਕ ਦਿਨ ਸਿਕਿਉਰਿਟੀ ਦਾ ਖਰਚਾ, ਔਰ ਉਸ ਤੋਂ ਬਾਅਦ ਇਹਨਾਂ ਦੀਆਂ ਸੈਲਰੀਆਂ ਪਾ ਕੇ ਘੱਟੋ ਘੱਟ ਡੇਲੀ ਦਾ ਇਹ ਲੱਗਦਾ ਹੈਗਾ ਕਿ ਦਸ ਦਸ ਕਰੋੜ ਰੁਪਈਆ ਖਰਚਾ ਹੋਊਗਾ। ਉਹ ਸਾਡੇ ਲੋਕਾਂ ਦੇ ਦਿੱਤੇ ਹੋਏ ਟੈਕਸ ਦੇ ਰੂਪ ਵਿੱਚ ਪੈਸੇ ਆ ਗਏ ਨੇ। ਤੇ ਇਹ ਜਿਹੜੇ ਬੀਜੇਪੀ ਇਸ ਟਾਈਮ ਜਿਹੜੀ ਤਾਨਾਸ਼ਾਹੀ, ਕਿਉਂਕਿ ਪ੍ਰੋਬਲਮ ਇਹ ਆ ਕਿ ਜਦੋਂ ਵੀ ਕਿਸੇ ਪਾਰਟੀ ਕੋਲ ਲੋੜ ਤੋਂ ਵੱਧ ਸੀਟਾਂ ਆ ਜਾਣ ਤੇ ਆਪੋਜੀਸ਼ਨ ਕਮਜ਼ੋਰ ਹੋ ਜਾਏ, ਉਦੋਂ ਡੈਮੋਕ੍ਰੇਸੀ ਦਾ ਘਾਣ ਹੋ ਜਾਂਦਾ, ਦੇਸ਼ ਜਿਹੜਾ ਦੇਸ਼ਤੰਤਰ ਤੇ ਲੋਕਤੰਤਰ ਉਹ ਖਤਰੇ 'ਚ ਪੈ ਜਾਂਦਾ ਹੈਗਾ। ਕਿਉਂਕਿ ਜਦੋਂ ਇੰਦਰਾ ਗਾਂਧੀ ਦੇ ਟਾਈਮ ਵੀ ਜਦੋਂ ਉਹਨਾਂ ਕੋਲ ਫੁੱਲ ਮੈਜੋਰਟੀ ਹੁੰਦੀ ਸੀ ਜਾਂ ਰਾਜੀਵ ਗਾਂਧੀ ਦੇ ਟਾਈਮ ਫੁੱਲ ਮੈਜੋਰਟੀ ਹੁੰਦੀ, ਨੁਕਸਾਨ ਹੁੰਦਾ, ਕਿਉਂਕਿ ਤੁਸੀਂ ਤੁਹਾਡੇ ਤਾਨਾਸ਼ਾਹੀ ਆ ਜਾਂਦੇ, ਤੁਸੀਂ ਤਾਲਿਬਾਨ ਵਾਲੀ ਸੋਚ ਰੱਖ ਲੈਂਦੇ। ਹੁਣ ਵੀ ਬੀਜੇਪੀ ਕੋਲ ਤਿੰਨ ਸੌ ਤਿੰਨ ਵੀ ਸਾਡਾ ਕੀ ਵਿਗਾੜ ਲੈਣਗੇ। ਜੇ ਬਰਾਬਰ ਬਰਾਬਰ ਹੋਣਾ, ਇੱਕ ਪਾਸੇ ਦੋ ਸੌ ਪੈਂਹਠ, ਅਠਾਹਠ ਤੇ ਸੱਤਰ, ਦੂਜੇ ਪਾਸੇ ਦੋ ਸੌ ਸੀਟਾਂ ਹੋਵੇ, ਫਿਰ ਅੱਖਾਂ 'ਚ ਅੱਖਾਂ ਪਾ ਕੇ ਗੱਲ ਹੁੰਦੀ, ਫਿਰ ਤੁਸੀਂ ਤਾਨਾਸ਼ਾਹੀ ਨਹੀਂ ਕਰ ਸਕਦੇ। ਹੁਣ ਕਿਉਂਕਿ ਪੰਜਾਹ ਜਾਣੇ ਇਹ ਨੇ, ਬਾਕੀ ਉਹ ਆਪੋਜੀਸ਼ਨ ਪਾਰਟੀ ਉਹ ਕਿੰਨਾ ਕੀ ਰੌਲਾ ਪਾਉਂਦੇ ਹੋਣਗੇ। ਹੁਣ ਪਹਿਲਾਂ ਤੁਸੀਂ ਤੇਰਾਂ ਪਹਿਲੇ ਦਿਨ ਕਰਤੇ, ਫਿਰ ਅੱਜ ਸਿੱਧੇ ਤੁਸੀਂ ਅਠੱਤਰ ਹੀ ਕਰਦੇ। ਇਹਦਾ ਮਤਲਬ ਤੁਸੀਂ ਇਦਾਂ ਕਹਿ ਕਹਿ ਦਿਓ ਕਿ ਜਿੰਨਾ ਚਿਰ ਹੁਣ ਉਹ ਸਭ ਤੋਂ ਵੱਡੀ ਗੱਲ ਗੁਨਾਹ ਇਸ ਗੱਲ ਦਾ ਕਿ ਇਹ ਆਖਰੀ ਆ, ਬੀਜੇਪੀ ਦੀ ਸਰਕਾਰ ਦੀ ਆਖਰੀ ਪਾਰਲੀਮੈਂਟ ਆ ਗਈ ਹੈ ਨਾ, ਕਿਉਂਕਿ ਉਸ ਤੋਂ ਬਾਅਦ ਛੇ ਮਹੀਨੇ ਬਾਅਦ ਮਈ ਦੇ ਵਿੱਚ ਇਲੈਕਸ਼ਨ, ਤੇ ਘੱਟੋ ਘੱਟ ਇਹ ਕਲੰਕ ਤਾਂ ਨਾ ਲੱਗੇ ਹੈਗੇ ਕਿ ਸਪੀਕਰ ਓਮ ਬਿਰਲਾ ਸਾਹਿਬ ਨੇ ਪੂਰੇ ਦੇ ਪੂਰੇ ਹੀ ਆਪੋਜੀਸ਼ਨ ਦੀ ਸਫਾਇਆ ਕਰ ਦਿੱਤੀ ਹੈਗੀ, ਤੇ ਇਹ ਤਾਨਾਸ਼ਾਹੀ ਨਹੀਂ ਚੱਲਣੀ ਚਾਹੀਦੀ ਹੈਗੀ।
ਇਹ ਤਾਂ ਐਮਪੀ ਸਸਪੈਂਡ ਹੋਇਆ ਇਹ ਤੋਂ ਪਹਿਲਾਂ ਤੁਹਾਨੂੰ ਯਾਦ ਹੋਣਾ, ਸਭ ਨੂੰ ਯਾਦ ਹੋਣਾ ਵੈਸੇ, ਇੱਕ ਇੱਕ ਸ਼ਬਦਾਂ ਤੇ ਵੀ ਬੈਨ ਲੱਗਾ ਸੀ, ਕਈ ਸ਼ਬਦਾਂ ਦੀ ਸੂਚੀ ਜਾਰੀ ਕਰ ਦਿੱਤੀ ਗਈ ਸੀ ਕਿ ਆਹ ਬੋਲਣਾ ਤਾਂ ਮਨਾ ਹੀ ਹੈ ਇੱਥੇ।
ਨਹੀਂ, ਉਹ ਤੇ ਹੈ ਹੀ ਹੈ, ਕਿਉਂਕਿ ਬੀਜੇਪੀ ਕਹਿੰਦੀ ਹੈਗੀ ਕਿ ਸਾਡੇ ਕਹਿਣ ਤੇ ਨਹਾਓ, ਖਾਓ, ਪੀਓ ਤੇ ਰਹੋ, ਸਾਡੇ ਕਹਿਣ ਤੇ ਬੋਲੋ। ਉਹ ਉਹ ਤੇ ਇਹੀ ਤਾਨਾਸ਼ਾਹੀ ਹੋ ਗਈ ਨਾ ਕਿ ਹਿੰਦੂਵਾਦ ਦਾ ਜਿਹੜਾ ਤੁਸੀਂ ਕਨਸੈਪਟ ਲੈ ਕੇ ਜਾ ਰਹੇ ਹੋ, ਉਹ ਵੀ ਬੜਾ ਖਤਰਨਾਕ। ਪਰ ਸਵਾਲ ਹੈ ਜਿਹੜੇ ਮੈਂਬਰ ਪਾਰਲੀਮੈਂਟ, ਚਾਹੇ ਉਹ ਰਾਜ ਸਭਾ ਦੇ ਵਿੱਚ ਚਾਹੇ ਵਿਧਾਨ ਲੋਕ ਸਭਾ ਦੇ ਵਿੱਚ, ਉਹ ਕਹਿ ਰਹੇ ਨੇ ਕਿ ਜਿਹੜੀ ਸੁਰੱਖਿਆ ਦੇ ਵਿੱਚ ਕੁਤਾਹੀ ਹੋਈ ਆ ਵੱਡੀ ਸੁਰੱਖਿਆ ਦੇ ਵਿੱਚ, ਉਸ ਤੇ ਜਾਂਚ ਹੋਣੀ ਚਾਹੀਦੀ, ਬਹਿਸ ਹੋਣੀ ਚਾਹੀਦੀ ਹੈ ਔਰ ਦੇਸ਼ ਦੇ ਗ੍ਰਹਿ ਮੰਤਰੀ ਜਾਂ ਪ੍ਰਾਈਮ ਮਿਨਿਸਟਰ ਬੋਲਣਾ ਚਾਹੀਦਾ। ਔਰ ਜਿਹੜੇ ਤੁਹਾਡੇ ਬੀਜੇਪੀ ਦਾ ਜਿਹੜਾ ਦੋ ਵਾਰ ਐਮਪੀ ਆ, ਜਿਹਦੇ ਜਿਹਦੇ ਕਹਿਣ ਤੇ ਪਾਸ ਬਣੇ ਹੈਗੇ, ਤੁਸੀਂ ਉਹਨੂੰ ਸਸਪੈਂਡ ਨਹੀਂ ਕਰ ਰਹੇ ਹੈਗੇ, ਉਹਦੇ ਖਿਲਾਫ ਪ੍ਰਾਈਮ ਮਿਨਿਸਟਰ ਨਹੀਂ ਬੋਲ ਰਹੇ ਨੇ, ਉਹਦੇ ਖਿਲਾਫ ਓਮ ਓਮ ਬਿਰਲਾ ਸਾਹਿਬ ਨਹੀਂ ਬੋਲ ਰਹੇ, ਉਹਦੇ ਖਿਲਾਫ ਗ੍ਰਹਿ ਮੰਤਰੀ ਸਾਹਿਬ ਨਹੀਂ ਬੋਲ ਰਹੇ। ਮਤਲਬ ਅਗਰ ਜਿਵੇਂ ਜਿਹੜੇ ਜਿਹੜੇ ਇਸ ਟਾਈਮ ਇਸ ਕੁਤਾਹੀ ਦੇ ਵਿੱਚ ਜਿਹਨੇ ਮੌਕੇ ਤੇ ਕੰਟਰੋਲ ਕੀਤਾ, ਉਹ ਆਪਣੇ ਗੁਰਜੀਤ ਸਿੰਘ ਔਜਲਾ ਨੇ, ਅੰਮ੍ਰਿਤਸਰ ਤੋਂ ਐਮਪੀ, ਜਿਹਨੂੰ ਸਾਰੀ ਇੰਡੀਆ ਕਹਿ ਰਹੀ ਹੈ ਕਿ ਸਿੰਘ is king, ਕਿਉਂਕਿ ਬਹਾਦਰੀ ਦਿਖਾਈ ਹੈ ਉਹਨਾਂ ਨੂੰ। ਕਿਉਂਕਿ ਪੰਜਾਬੀ ਜਾਂ ਸਿੱਖ ਕਿਹਾ ਜਾਵੇ, ਸਿੱਖ ਦੇ ਤੌਰ ਤੇ ਇੱਥੇ ਕਹਿਣਾ ਚਾਹੀਦਾ ਕਿ ਸਿੱਖ ਪਰਵਾਹ ਨਹੀਂ ਕਰਦਾ। ਰੱਬ ਨਾ ਕਰੇ ਕੁਝ ਹੋਰ ਹੁੰਦਾ ਤੇ ਪਟਾਕੇ ਔਜਲਾ ਸਾਹਿਬ ਦੇ ਵੀ ਪੈ ਜਾਣੇ ਸੀ ਨਾ, ਪਰ ਉਹਨੇ ਔਜਲਾ ਸਾਹਿਬ ਨੇ ਹਿੰਮਤ ਦਿਖਾਈ ਹੈ, ਸਿੰਘ is king ਆ ਵੀ ਜੋ ਸਿੱਖ ਕਰ ਜਾਂਦਾ।
ਉਹ ਤਾਂ ਇਹ ਵੀ ਕਹਿ ਗਿਆ ਕਿ ਹੂੰ
ਅੱਛਾ, ਉਹ ਉਹ ਹੀ ਮੈਂ ਉੱਥੇ ਆਉਣ ਲੱਗਾ, ਉਹ ਕਹਿ ਗਏ ਕਿ ਜੇ ਮੈਂ ਕੋਈ ਮੇਰੇ ਕੋ ਮੇਰਾ ਪਾਸ ਬਣੇਦਾ ਤੇ ਪੂਰਾ ਦੇਸ਼ ਦਾ ਗੋਦੀ ਮੀਡੀਆ, ਆਰਐਸਐਸ ਆ, ਬੀਜੇਪੀ ਬੀਜੇਪੀ ਦੀਆਂ ਨਾਲ ਜਿਹੜੀਆਂ ਬਹੱਤਰ ਹਜ਼ਾਰ ਆਰਐਸ ਦੇ ਨਾਲ ਜੁੜੀਆਂ ਹੋਈਆਂ ਸ਼ਾਖਾਵਾਂ ਨੇ, ਉਹਨਾਂ ਨੇ ਕਹਿੰਦੇ ਕਿ ਦੇਖੋ ਜੀ ਖਾਲਸਾ ਨਹੀਂ ਆ ਗਏ, ਜਾਂ ਖੁਦਾ ਨਾ ਖਾਸਤਾ ਜੇਕਰ ਮੁਸਲਮ ਹੁੰਦੇ ਤਦ ਵੀ ਇਹਨਾਂ ਰੌਲਾ ਪੈਣਾ ਸੀ। ਹੁਣ ਤੁਸੀਂ ਜਿਹਨੇ ਪਾਸ ਬਣਾਇਆ, ਹਾਲਾਂਕਿ ਤੁਸੀਂ ਛੇ ਜਾਣਿਆਂ ਤੇ ਜੁਆਪਾ ਲਾ ਦਿੱਤਾ ਹੈਗਾ, ਪਰ ਜੇ ਕੋਈ ਹੋਰ ਫਿਰਕੇ ਦਾ ਬੰਦਾ ਹੁੰਦਾ ਤੇ ਤੁਸੀਂ ਫਿਰ ਉਹਨੂੰ ਵੀ ਟਰੀਟ ਉਦਾਂ ਹੀ ਕਰੋ ਨਾ ਜਿਹਨੇ ਤੁਹਾਡੇ ਜਿਹੜਾ ਕਿਹੜੀ ਪਾਰਲੀਮੈਂਟ ਤੋਂ ਹੈਗੇ ਨੇ, ਜਿਨ੍ਹਾਂ ਨੇ ਪਾਸ ਬਣਾਏ ਹੈਗੇ ਨੇ, ਸੰਗਰੂਰ ਪਾਣੀ ਕਿੱਥੋਂ ਆ ਗਏ ਨੇ, ਉਹ ਉਹਨਾਂ ਨੂੰ ਤਾਂ ਉਹਨੇ ਬਣਾਓ ਨਾ ਕਿ ਉਹ ਤੁਹਾਡੇ ਕੋਲ ਕਦੋਂ ਆ, ਕਿੰਨੀ ਵਾਰ ਮਿਲਿਆ, ਇਹਦੇ ਕਹਿਣ ਦੇ ਕਹਿਣ ਤੇ ਪਾਸ ਬਣਾਏ। ਨਹੀਂ ਤੇ ਹੁਣ ਗੋਦੀ ਮੀਡੀਆ, ਅੰਜਨਾ ਓਮ ਕਸ਼ਯਪ, ਅਰਨਬ ਗੋਸਵਾਮੀ, ਜਿੰਨੇ ਵੀ ਇਹ ਹੈਗੇ, ਅਮੀਸ਼ ਦੇਵਗਨ ਹਨਾ, ਇਹਨਾਂ ਸਾਰਿਆਂ ਨੇ ਕਿਲ ਕਿਲ ਕੇ ਨਾ ਇਹਨਾਂ ਨੂੰ ਕਬਜ਼ ਹੋ ਜਾਣੀ ਸੀ ਕਿ ਦੇਖੋ ਜੀ ਪਾਰਲੀਮੈਂਟ ਦੇ ਵਿੱਚ ਕੀ ਕਰ ਦਿੱਤਾ, ਕਿਸੇ ਸਿੱਖ ਮੈਂਬਰ ਪਾਰਲੀਮੈਂਟ ਨੇ ਪਾਸ ਬਣਾਤਾ, ਕਿਸੇ ਮੁਸਲਮ ਦੇ ਕਹਿਣ ਤੇ ਪਾਸ ਬਣ ਗਏ, ਇਹਨਾਂ ਦਾ ਕਿਲ ਕਿਲ ਕੇ ਕਬਜ਼ ਹੋ ਜਾਣੀ ਸੀ। ਲੇਕਿਨ ਹੁਣ ਨਹੀਂ, ਕਿਉਂਕਿ ਹੁਣ ਏਜੰਡਾ ਨਹੀਂ ਆਇਆ ਉੱਥੋਂ, ਨਾਗਪੁਰ ਤੋਂ ਏਜੰਡਾ ਨਹੀਂ ਆਇਆਗਾ। ਹੁਣ ਸਵਾਲ ਕਿ ਘੱਟੋ ਘੱਟ ਅਗਰ ਆਪੋਜੀਸ਼ਨ ਪਾਰਟੀ, ਚਾਹੇ ਉਹ ਕਿਸੇ ਵੀ ਪਾਰਟੀ, ਚਾਹੇ ਕਾਂਗਰਸ ਪਾਰਟੀ ਹੈ, ਚਾਹੇ ਟੀਐਮਸੀ ਹੈ, ਚਾਹੇ ਸੀਪੀਆਈ ਸੀਪੀਐਮ ਹੈ, ਚਾਹੇ aam aadmi party ਜਾਂ ਹੋਰ ਵੀ ਜਿਹੜੀਆਂ ਪਾਰਟੀਆਂ ਦੇ ਅੱਜ ਮੈਂਬਰ ਪਾਰਲੀਮੈਂਟ ਜਿਹੜੇ ਮੁਅੱਤਲ ਕੀਤੇ ਗਏ, ਇਸ ਨੂੰ ਤਾਨਾਸ਼ਾਹੀ ਕਿਹਾ ਜਾ ਸਕਦਾ, ਹੋਰ ਤਾਂ ਕੁਝ ਕਿਹਾ ਨਹੀਂ ਜਾ ਸਕਦਾ।
ਹੂੰ ਇੱਕ ਗੱਲ ਇਹ ਵੀ ਨਹੀਂ ਬਾਹਰ ਆਉਣ ਦਿੱਤੀ ਗਈ ਹਾਲੇ ਤੱਕ ਕਲੈਰਿਟੀ ਦੇ ਨਾਲ ਕਿ ਉਹਨਾਂ ਦਾ ਮਕਸਦ ਕੀ ਸੀ ਜਿਹੜੇ ਨੌਜਵਾਨ ਆਏ ਸੀ, ਜਿਹਦੇ ਚ ਕੁੜੀ ਵੀ ਸ਼ਾਮਲ ਸੀ। ਹਾਲਾਂਕਿ ਗੱਲਾਂ ਇਹ ਹੋ ਰਹੀਆਂ ਨੇ ਕਿ ਉਹਨਾਂ ਦੀ ਆਵਾਜ਼ ਨਹੀਂ ਉਵੇਂ ਆਈ ਬਾਹਰ ਕਿ ਉਹਨਾਂ ਦਾ ਮਕਸਦ ਕੀ ਸੀ ਉੱਥੇ ਆਉਣਾ।
ਦੇਖੋ, ਮੈਨੂੰ ਲੱਗਦਾ ਕਿ ਹਜੇ ਛੇ ਮਹੀਨੇ ਮਈ ਦੇ ਛੇ ਮਹੀਨੇ ਤੇ ਨਹੀਂ ਕਹਿ ਸਕਦੇ, ਮਈ ਦੇ ਵਿੱਚ ਵੋਟਾਂ ਨੇ, ਹੋ ਸਕਦਾ ਹਲੇ ਕੁਝ ਬਹੁਤ ਕੁਝ ਹੋਵੇ, ਕਿਉਂਕਿ ਬੀਜੇਪੀ ਦੀ ਸਰਕਾਰ ਜਦੋਂ ਪਾਰਲੀਮੈਂਟ ਤੇ ਅਟੈਕ ਹੋਇਆ, ਇਹਨੂੰ ਵੀ ਅਟੈਕ ਹੀ ਗਿਣਿਆ ਜਾ ਸਕਦਾ।
ਜੀ।
ਔਰ ਬਹੁਤੇ ਤੇ ਇਹ ਵੀ ਹੁਣ ਕਾਂਗਰਸ ਦੇ ਕਹਿ ਰਹੇ ਨੇ ਕਿ ਜਿੰਨਾ ਚੋਂ ਇੱਕ ਸੀ ਬੀਜੇਪੀ ਦੀ IT cell ਦੇ ਵਿੱਚ ਕੰਮ ਕਰਦਾ ਰਿਹਾ ਹੈਗਾ। ਇਸ ਕਰਕੇ ਨਾ ਜਦੋਂ ਕਹਿੰਦੇ ਨੇ ਕਿ ਉਹ ਰਾਹਤ ਇੰਦੌਰੀ ਸਾਹਿਬ ਵੀ ਕਹਿੰਦੇ ਨਾ ਕਿ ਜਦੋਂ ਸਰਹੱਦ ਤੇ ਤਣਾਅ ਆ, ਇਹਦਾ ਮਤਲਬ ਹੈ ਕਿ ਦੇਸ਼ ਅੰਦਰ ਚੁਣਾਵ ਆ ਨਾ, ਤੇ ਇਸ ਕਰਕੇ ਬੜਾ ਕੁਝ ਹੋਏਗਾ।
ਜੀ
ਪਰ ਇਸੇ ਕਰਕੇ ਤੁਹਾਨੂੰ ਦੇਸ਼ ਦੇ ਗ੍ਰਹਿ ਮੰਤਰੀ ਨਹੀਂ ਬੋਲ ਰਹੇ ਜਾਂ ਪ੍ਰਾਈਮ ਮਿਨਿਸਟਰ ਸਾਹਿਬ ਨਹੀਂ ਬੋਲ ਰਹੇ ਨਾ, ਘੱਟੋ ਘੱਟ ਬੋਲਣਾ ਤੇ ਚਾਹੀਦਾ ਨਾ ਇਸ ਮਸਲੇ ਦੇ ਵਿੱਚ ਕਿ ਆਖਰ ਸਥਿਤੀ ਕੀ ਹੈ।
ਜੀ
ਔਰ ਜਿਹੜੇ ਛੇ ਜਾਣੇ ਜਿਹੜੇ ਫੜੇ ਗਏ ਨੇ, ਉਹਨਾਂ ਨੂੰ ਤੇ ਉਹ ਤੇ ਨੌਜਵਾਨ ਨੇ, ਤੇ ਨੌਜਵਾਨਾਂ ਨੂੰ ਤੇ ਘੱਟੋ ਘੱਟ ਬੋਲਣ ਦਾ ਹੱਕ ਦੇਣਾ ਚਾਹੀਦਾ।
ਹੂੰ
ਪਰ ਪਾਰਲੀਮੈਂਟ ਜਾਂ ਦੇਸ਼ ਦੀ ਸਰਕਾਰ, ਠੀਕ ਹੈ ਤੁਸੀਂ ਜਿਆਪਾ ਲਾ ਦਿੱਤਾ ਗਿਆ ਕਿਉਂਕਿ ਜਿਆਪਾ ਤੁਹਾਡੇ ਤੇ ਵੱਟ ਤੇ ਪਿਆ ਗਾ, ਲੇਕਿਨ ਸਵਾਲ ਹੈ ਕਿ ਆਪੋਜੀਸ਼ਨ ਅਗਰ ਮੰਗ ਰਹੀ ਜਾਂਚ, ਕੋਈ ਮੰਗ ਰਹੀ, ਹਾਲਾਂਕਿ ਜਾਂਚ ਚੱਲ ਰਹੀ ਹੈ, ਪਰ ਘੱਟੋ ਘੱਟ ਦੇਸ਼ ਤੁਸੀਂ ਉਹਨਾਂ ਦੀ ਆਵਾਜ਼ ਦਬਾ ਰਹੇ ਹੋ।
ਜੀ।
ਇਹਦਾ ਮਤਲਬ ਹੈ ਕਿ ਤੁਸੀਂ ਦੇਸ਼ ਦੀ ਜਨਤਾ ਦੀ ਆਵਾਜ਼ ਦਬਾ ਰਹੇ ਹੋ। ਇਹ ਜਿਹੜੇ ਅਠੱਤਰ ਜਾਣੇ ਸਸਪੈਂਡ ਕੀਤੇ ਨੇ, ਦੇਸ਼ ਦੇ ਲੋਕਾਂ ਨੂੰ ਤੁਸੀਂ ਮੁਅੱਤਲ ਕਰ ਦਿੱਤਾ ਹੈਗਾ ਕਿ ਤੁਹਾਡੀ ਕੋਈ ਉੱਥੇ ਆਵਾਜ਼ ਨਾ ਚੁੱਕੇ। ਇਸ ਕਰਕੇ ਜਿਹੜਾ ਤਾਨਾਸ਼ਾਹੀ ਰਵੱਈਆ ਹੈ, ਬੀਜੇਪੀ ਨੂੰ ਇਸ ਤੋਂ ਘੱਟੋ ਘੱਟ ਜਿਹੜੀ ਸਥਿਤੀ ਉਹ ਸਪਸ਼ਟ ਕਰਨੀ ਚਾਹੀਦੀ ਹੈਗੀ।